ਜਿਸ ਤਰ੍ਹਾਂ ਕਿ ਅੱਜ ਪੰਜਾਬੀ ਮਾਂ ਬੋਲੀ ਦਿਵਸ ਆ ਜਿਹੜਾ, ਉਹ ਡੇਹਲੋਂ ਸਕੂਲ ਦੇ ਵਿੱਚ ਮਨਾਇਆ ਜਾ ਰਿਹਾ ਪੂਰੇ ਪੰਜਾਬ ਦੇ ਵਿੱਚ ਔਰ ਪੂਰੇ ਭਾਰਤ ਦੇ ਵਿੱਚ। ਔਰ ਇਸ ਵੇਲੇ ਐਸਕੌਰਟ ਕਰਕੇ ਇਹ ਜਿਹੜੀਆਂ ਮੁਟਿਆਰਾਂ ਨੇ, ਸਕੂਲ ਦੇ ਅਥਾਰਟੀਜ਼ ਨੂੰ, ਪ੍ਰਿੰਸੀਪਲ ਸਾਹਿਬ ਨੂੰ, ਉਹਨਾਂ ਦੇ ਨਾਲ ਹੋਰ ਵੀ ਜਿਹੜੇ ਸਾਥੀ ਨੇ, ਉਹਨਾਂ ਨੂੰ ਇਸ ਪ੍ਰਦਰਸ਼ਨੀ ਨੂੰ ਦਿਖਾਉਣ ਦੇ ਲਈ ਲੈ ਕੇ ਜਾ ਰਹੇ ਨੇ। ਸੋ ਸਾਰੇ ਪਤਵੰਤੇ ਸੱਜਣ ਇਸ ਵੇਲੇ ਮਾਂ ਬੋਲੀ ਦਿਵਸ ਦੇ ਮੌਕੇ ਪ੍ਰਦਰਸ਼ਿਤ ਕੀਤੀ ਗਈ ਇਸ ਪ੍ਰਦਰਸ਼ਨੀ ਦਾ ਹਿੱਸਾ ਬਣ ਰਹੇ ਨੇ। ਸੋ ਸਾਰੇ ਬੜੇ ਪਿਆਰ ਦੇ ਨਾਲ ਇਸ ਪ੍ਰਦਰਸ਼ਨੀ ਨੂੰ ਦੇਖ ਰਹੇ ਨੇ। ਸੋ ਇਸ ਵੇਲੇ ਸਾਰੇ ਪਤਵੰਤੇ ਸੱਜਣ ਜਿਹੜੇ ਆ, ਉਹ ਇਸ ਸੱਭਿਆਚਾਰਕ ਪ੍ਰਦਰਸ਼ਨੀ ਦਾ ਹਿੱਸਾ ਬਣੇ ਹੋਏ ਨੇ। ਜਿਹੜੀਆਂ ਮੁਟਿਆਰਾਂ ਇਸ ਵੇਲੇ ਪ੍ਰਦਰਸ਼ਨੀ ਦੇ ਵਿੱਚ ਬਹੁਤ ਹੀ ਚਾਵਾਂ ਦੇ ਨਾਲ ਹਿੱਸਾ ਲੈ ਰਹੀਆਂ ਨੇ। ਤੇ ਪੁਰਾਤਨ ਜਿਹੜੇ ਆ ਆਪਣੇ ਕਢਾਈ ਵਾਲੇ ਝੋਲੇ ਜਿਹੜੇ ਆ, ਉਹ ਇੱਥੇ ਪ੍ਰਦਰਸ਼ਿਤ ਕੀਤੇ ਗਏ ਨੇ। ਇਹ ਕੁਝ ਕਢਾਈ ਕੀਤੀ ਹੋਈ ਇਹਨਾਂ ਵਸਤਾਂ ਤੇ। ਸੋ ਇਹ ਪੁਰਾਤਨ ਕਢਾਈ, ਇਹ ਦਰੀਆਂ, ਇਹ ਚਾਦਰਾਂ, ਇਹ ਗਲੀਚੇ, ਬਾਕਮਾਲ ਪ੍ਰਦਰਸ਼ਨੀ। ਇਹ ਪੇਂਡੂ ਦ੍ਰਿਸ਼ ਹੈ ਜਿੱਥੇ ਕਿ ਇਹ ਪੇਂਡੂ ਜਿਹੜੇ ਆ, ਇਹ ਮੁੰਡੇ ਇਕੱਠੇ ਬੈਠ ਕੇ ਬਈ, ਨਾਲ ਮਾਸਟਰ ਵੀ ਲੱਗੇ ਹੋਏ ਨੇ ਔਰ ਇਹ ਤਾਸ਼ ਦੀ ਬਾਜੀ ਜਿਹੜੀ ਆ ਉਹ ਖੇਡੀ ਜਾ ਰਹੀ ਆ।